ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਂਕਾਵਿ ਦੁੱਲਾ ਭੱਟੀ ਦਾ ਅੱਜ 20ਵਾਂ ਐਪੀਸੋਡ ਲੈ ਕੇ ਸੰਗਤ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਇਆ। ਲਓ, ਸਮਾਂ ਬੀਤਦਾ ਗਿਆ। ਇੱਕ ਦਿਨ ਦੁੱਲੇ ਦੀ ਢਾਣੀ ਅੰਬਾਂ ਦੀ ਝਿੜੀ ਦੇ ਵਿੱਚ ਬੈਠੀ ਸ਼ਰਾਬ ਪੀ ਰਹੀ ਹੈ। ਉੱਥੋਂ ਦਾ ਹਾਲ ਇੱਕ ਬੈਂਤ ਛੰਦ ਰਾਹੀਂ ਆਪ ਦੀ ਨਜ਼ਰ ਕਰਨ ਲੱਗਿਆ। ਵਿੱਚ ਝਿੜੀ ਦੇ ਮਹਿਫਲ ਸਜੀ ਹੋਈ ਹੈ, ਵਿੱਚ ਝਿੜੀ ਦੇ ਮਹਿਫਲ ਸਜੀ ਹੋਈ ਹੈ, ਢਾਣੀ ਦੁੱਲੇ ਦੀ ਪੀਂਦੀ ਸ਼ਰਾਬ ਹੈ ਜੀ। ਸਾਰੇ ਜਾਣੇ ਸ਼ਰਾਬੀ ਹੋਏ ਜਾਪਦੇ ਨੇ, ਆਪੋ ਆਪਣੇ ਦੱਸਣ ਖੁਆਬ ਹੈ ਜੀ। ਸਾਰੇ ਜਾਣੇ ਸ਼ਰਾਬੀ ਹੋਏ ਜਾਪਦੇ ਨੇ, ਆਪੋ ਆਪਣੇ ਦੱਸਣ ਖੁਆਬ ਹੈ ਜੀ। ਰੂੜਾ ਆਖਦਾ ਦੇਸ਼ ਹੈ ਲੁੱਟ ਖਾਧਾ, ਰੂੜਾ ਆਖਦਾ ਦੇਸ਼ ਹੈ ਲੁੱਟ ਖਾਧਾ, ਇਹ ਮੁਗਲੇਟੜੇ ਬਹੁਤ ਖਰਾਬ ਹੈ ਜੀ। ਦੁੱਲਾ ਆਖਦਾ ਇਹਨਾਂ ਦੇ ਨਾਲ ਕਰਨਾ, ਵੀਰੋ ਪਊਗਾ ਕਦੇ ਹਿਸਾਬ ਹੈ ਜੀ। ਦੁੱਲਾ ਆਖਦਾ ਇਹਨਾਂ ਦੇ ਨਾਲ ਕਰਨਾ, ਵੀਰੋ ਪਊਗਾ ਕਦੇ ਹਿਸਾਬ ਹੈ ਜੀ। ਸਦੀਕ ਆਖਦਾ ਇਹ ਤਾਂ ਇਉਂ ਲੱਗੇ ਫਿਰਦੇ, ਜੰਮੇ ਹੋਣ ਜਿਉਂ ਵਿੱਚ ਪੰਜਾਬ ਹੈ ਜੀ। ਸਦੀਕ ਆਖਦਾ ਇਹ ਤਾਂ ਇਉਂ ਲੱਗੇ ਫਿਰਦੇ, ਜੰਮੇ ਹੋਣ ਜਿਉਂ ਵਿੱਚ ਪੰਜਾਬ ਹੈ ਜੀ। ਸੈਦਾ ਆਖਦਾ ਇਹਨਾਂ ਨੂੰ ਕੁੱਟ ਕੇ ਓਏ, ਸੈਦਾ ਆਖਦਾ ਇਹਨਾਂ ਨੂੰ ਕੁੱਟ ਕੇ ਓਏ, ਕਦੇ ਪਾਰ ਟਪਾਈਏ ਚਨਾਬ ਹੈ ਜੀ। ਚਾਚਾ ਤੇਰਾ ਓਏ ਦੁੱਲਿਆ ਗਾਣਾ ਆਖੇ, ਚਾਚਾ ਤੇਰਾ ਓਏ ਦੁੱਲਿਆ ਗਾਣਾ ਆਖੇ, ਆਪਣੇ ਆਪ ਨੂੰ ਸਮਝੇ ਨਵਾਬ ਹੈ ਜੀ। ਚੁਗਲਖੋਰ ਸਰਕਾਰੀ ਹੈ ਪਿੱਠੂ ਉਹ ਤਾਂ, ਚੁਗਲਖੋਰ ਸਰਕਾਰੀ ਹੈ ਪਿੱਠੂ ਉਹ ਤਾਂ, ਕਰਦਾ ਭੋਏਂ ਦਾ ਨਹੀਂ ਅਦਾਬ ਹੈ ਜੀ। ਰਮਜਾ ਆਖਦਾ ਉਹਦੇ ਹੱਡ ਸੇਕ ਦੇਈਏ, ਰਮਜਾ ਆਖਦਾ ਉਹਦੇ ਹੱਡ ਸੇਕ ਦੇਈਏ, ਮੁੜ ਕੇ ਆਵੇ ਨਾ ਚੁਗਲ ਉਹ ਤਾਬ ਹੈ ਜੀ। ਮੰਡੇਰਾ ਅੰਤ ਮੇਂ ਫੱਤੂ ਮਰਾਸੀ ਕਹਿੰਦਾ, ਮੰਡੇਰਾ ਅੰਤ ਮੇਂ ਫੱਤੂ ਮਰਾਸੀ ਕਹਿੰਦਾ, ਬਾਹਮਣ ਮੌਲਵੀ ਤੇ ਵੀ ਰੱਖੋ ਦਾਬ ਹੈ ਜੀ, ਬਾਹਮਣ ਮੌਲਵੀ ਤੇ ਵੀ ਰੱਖੋ ਦਾਬ ਹੈ ਜੀ। ਗੱਲਾਂ ਕਰ ਰਹੇ ਨੇ, ਕਹਿੰਦੇ ਮੁਗਲ ਐਂ ਤੁਰੇ ਫਿਰਦੇ ਨੇ ਜਿਵੇਂ ਪੰਜਾਬ 'ਚ ਹੀ ਜੰਮੇ ਹੋਣ, ਘਰ ਦਾ ਰਾਜ ਬਣਾ ਰੱਖਿਆ। ਇਹਨਾਂ ਨੂੰ ਕੁੱਟ ਕੇ ਦੇਸ਼ 'ਚੋਂ ਕੱਢਣਾ ਪਊ। ਇਹ ਬਾਹਰਲੇ ਆ ਕੇ ਸਾਡੇ ਤੇ ਰਾਜ ਕਰ ਰਹੇ ਨੇ। ਇਹਨਾਂ ਮੁਗਲਾਂ ਨਾਲ ਦੋ ਦੋ ਹੱਥ ਦੇਖਣੇ ਪੈਣਗੇ। ਇਹਨਾਂ ਨੂੰ ਹਿੰਦੁਸਤਾਨ 'ਚੋਂ, ਪੰਜਾਬ 'ਚੋਂ ਬਾਹਰ ਭਜਾਉਣਾ ਪਊ। ਜਿਹੜੇ ਚੁਗਲਖੋਰ ਨੇ, ਜਲਾਲਦੀਨ ਚੌਧਰੀ ਵਰਗੇ, ਦੁਰਗਾ ਬਾਹਮਣ, ਮੌਲਵੀ ਮਸੀਤ ਦਾ, ਜਿਹੜੇ ਸਰਕਾਰ ਦੇ ਪਿੱਠੂ ਨੇ, ਸੂਹੀਏ ਨੇ, ਇਹਨਾਂ ਨਾਲ ਵੀ ਹਿਸਾਬ ਕਰਨਾ ਪਊ। ਮਹਿਫਲ ਹੋਈ ਸਮਾਪਤ ਫਿਰ ਝਿੜੀ ਵਿੱਚੋਂ, ਮਹਿਫਲ ਹੋਈ ਸਮਾਪਤ ਫਿਰ ਝਿੜੀ ਵਿੱਚੋਂ, ਹਰ ਕੋਈ ਆਪਣੇ ਘਰਾਂ ਨੂੰ ਜਾਵਦਾ ਏ। ਰਾਤ ਟਿਕੀ ਤੋਂ ਦੁੱਲਾ ਜਦ ਘਰੇ ਆਇਆ, ਚਾਨਣ ਚਿਰਾਗ ਦਾ ਵਿਹੜਾ ਰੁਸ਼ਨਾਵਦਾ ਏ। ਰਾਤ ਟਿਕੀ ਤੋਂ ਦੁੱਲਾ ਜਦ ਘਰੇ ਆਇਆ, ਚਾਨਣ ਚਿਰਾਗ ਦਾ ਵਿਹੜਾ ਰੁਸ਼ਨਾਵਦਾ ਏ। ਫੁੱਲਰਾਂ ਅਤੇ ਮਾਂ ਲੱਧੀ ਨੇ ਜਾਗ ਰਹੀਆਂ, ਫੁੱਲਰਾਂ ਅਤੇ ਮਾਂ ਲੱਧੀ ਨੇ ਜਾਗ ਰਹੀਆਂ, ਦੁੱਲਾ ਸਹਿ ਕੇ ਪੋਲੇ ਪੈਰ ਟਿਕਾਵਦਾ ਏ। ਹੁਣ ਤੂੰ ਚੁਸਤੀਆਂ ਵਿਖਾਨਾ ਏ ਮਾਂ ਤਾਈਂ, ਹੁਣ ਤੂੰ ਚੁਸਤੀਆਂ ਵਿਖਾਨਾ ਏਂ ਮਾਂ ਤਾਈਂ, ਬੋਲ ਲੱਧੀ ਦਾ ਅੰਤ ਸੁਣਾਵਦਾ ਏ। ਤਾਂ ਛੁਪ ਕੇ ਜੇ ਪੋਲੇ ਪੋਲੇ ਪੈਰੀਂ ਆਉਣ ਲੱਗਿਆ ਵੀ ਕਿਤੇ ਮਾਤਾ ਲੱਧੀ ਨੂੰ ਨਾ ਪਤਾ ਲੱਗ ਜੇ ਵੀ ਇੰਨੇ ਹਨੇਰਾ ਕਰ ਆਇਆ ਬਾਹਰੇ। ਤਾਂ ਲੱਧੀ ਕਹਿੰਦੀ, ਹੁਣ ਤੂੰ ਚਲਾਕ ਬਣਦਾ ਏਂ, ਤੇਰਾ ਪਤਾ ਨਹੀਂ ਲੱਗਿਆ ਹੋਣਾ ਆਉਂਦੇ ਦਾ। ਲੱਧੀ ਬੋਲ ਕੇ ਹੁਕਮ ਦੇ ਵਾਂਗ ਉਹਨੂੰ, ਆ ਜਾ ਉਰਾਂ ਹੀ ਦੁੱਲੇ ਨੂੰ ਕਹਿਣ ਲੱਗੀ। ਲੱਧੀ ਬੋਲ ਕੇ ਹੁਕਮ ਦੇ ਵਾਂਗ ਉਹਨੂੰ, ਆ ਜਾ ਉਰਾਂ ਹੀ ਦੁੱਲੇ ਨੂੰ ਕਹਿਣ ਲੱਗੀ। ਅੱਧੀ ਰਾਤ ਹੁਣ ਆਉਣਾ ਹੁਣ ਤੂੰ ਬਾਲ ਨਹੀਂ, ਅੱਧੀ ਰਾਤ ਆਉਣਾ ਹੁਣ ਤੂੰ ਬਾਲ ਨਹੀਂ, ਪਹਿਲਾਂ ਪਈ ਸੀ ਉੱਠ ਕੇ ਬਹਿਣ ਲੱਗੀ। ਮਾਤਾ ਦੁੱਲੇ ਦੇ ਵੱਲ ਹੀ ਜਾਏਂ ਵੇਖੀਂ, ਲੋਅ ਦੀਵੇ ਦੀ ਚਿਹਰੇ ਤੇ ਪੈਣ ਲੱਗੀ। ਮਾਤਾ ਦੁੱਲੇ ਦੇ ਵੱਲ ਹੀ ਜਾਵੇ ਵੇਖੀਂ, ਲੋਅ ਦੀਵੇ ਦੀ ਚਿਹਰੇ ਤੇ ਪੈਣ ਲੱਗੀ। ਤੇਰੇ ਬਾਪ ਜਿਉਂ ਦੁੱਲਿਆ ਜਾਪਦਾ ਏਂ, ਤੇਰੇ ਬਾਪ ਜਿਉਂ ਦੁੱਲਿਆ ਜਾਪਦਾ ਏਂ, ਉਹੀ ਝੁਣਾ ਤੇ ਉਹੀ ਕਹਿਣ ਵਹਿਣ ਲੱਗੀ, ਉਹੀ ਝੁਣਾ ਤੇ ਉਹੀ ਕਹਿਣ ਵਹਿਣ ਲੱਗੀ। ਮਾਤਾ ਲੱਧੀ ਕਹਿੰਦੀ, ਬੱਚਿਆਂ ਵਾਲੜਾ ਬਣ ਗਿਆ ਬਾਪ ਹੁਣ ਤਾਂ, ਬੱਚਿਆਂ ਵਾਲੜਾ ਬਣ ਗਿਆ ਬਾਪ ਹੁਣ ਤਾਂ, ਘਰ ਦਾ ਕੀਤਾ ਈ ਕਦੇ ਖਿਆਲ ਬੱਚਾ। ਕੋਠੇ ਜਿੱਡੀਆਂ ਹੋਈਆਂ ਸਲੇਮੋ ਬਖਤੋ, ਅੱਬਾ ਅੱਬਾ ਕਰਦੇ ਤੇਰੇ ਲਾਲ ਬੱਚਾ। ਪੁੱਤਾਂ ਵਾਂਗ ਲਡਾਇਆ ਨਾ ਨੂਰ ਖਾਂ ਨੂੰ, ਪੁੱਤਾਂ ਵਾਂਗ ਲਡਾਇਆ ਨਾ ਨੂਰ ਖਾਂ ਨੂੰ, ਤਰਸਣ ਪਿਆਰ ਨੂੰ ਜਹਾਨ ਕਮਾਲ ਬੱਚਾ। ਚੰਗੇ ਖੇਤ ਪੈਲੀ ਕੰਮ ਕਾਰ ਕਰ ਤੂੰ, ਚੰਗੇ ਖੇਤ ਪੈਲੀ ਕੰਮ ਕਾਰ ਕਰ ਤੂੰ, ਉਮਰਾਂ ਲੰਘਣ ਨਾ ਧਾੜਿਆਂ ਨਾਲ ਬੱਚਾ, ਉਮਰਾਂ ਲੰਘਣ ਨਾ ਧਾੜਿਆਂ ਨਾਲ ਬੱਚਾ। ਕਹਿੰਦੀ, ਹੁਣ ਤੂੰ ਜਵਾਕ ਜੱਲੇ ਵਾਲਾ ਹੋ ਗਿਆ, ਹੁਣ ਇਹਨਾਂ ਵਹਿਬਤਾਂ ਨੂੰ ਛੱਡ ਦੇ, ਢਾਣੀ ਦਾ ਖਹਿੜਾ ਛੱਡ ਦੇ। ਕੋਠੇ ਜਿੱਡੀਆਂ ਤੇਰੀਆਂ ਧੀਆਂ ਹੋ ਗਈਆਂ, ਚੰਗਾ ਤੇਰੀਆਂ ਖੇਤ ਪੈਲੀਆਂ ਨੇ, ਖੇਤੀਬਾੜੀ ਕਰਿਆ ਕਰ, ਡਾਕਿਆਂ ਨਾਲ ਨਹੀਂ ਉਮਰਾਂ ਲੰਘਦੀਆਂ। ਦੁੱਲਾ ਭੱਟੀ ਕਹਿੰਦਾ, ਮਾਤਾ ਮੇਰੀਏ ਫਿਕਰ ਤੂੰ ਕਰੇਂ ਕਾਹਦਾ, ਮਾਤਾ ਮੇਰੀਏ ਫਿਕਰ ਤੂੰ ਕਰੇਂ ਕਾਹਦਾ, ਤੇਰੇ ਪੋਤਰੇ ਹੋਏ ਜਵਾਨ ਮਾਤਾ, ਕੰਮ ਕਾਰ ਇਹਨਾਂ ਘਰ ਦਾ ਸਾਂਭ ਲੈਣਾ, ਸੱਚੇ ਜਾਣ ਤੂੰ ਮੇਰੇ ਬਿਆਨ ਮਾਤਾ। ਮਾਤਾ ਮੇਰੀਏ ਫਿਕਰ ਤੂੰ ਕਰੇਂ ਕਾਹਤੋਂ, ਤੇਰੇ ਪੋਤਰੇ ਹੋਏ ਜਵਾਨ ਮਾਤਾ, ਕੰਮ ਕਾਰ ਇਹਨਾਂ ਘਰ ਦਾ ਸਾਂਭ ਲੈਣਾ, ਸੱਚੇ ਜਾਣ ਤੂੰ ਮੇਰੇ ਬਿਆਨ ਮਾਤਾ। ਫਿਕਰ ਕਰਨ ਵਾਲੀ ਧੀਆਂ ਦਾ ਤੂੰ ਬੈਠੀ, ਫਿਕਰ ਕਰਨ ਵਾਲੀ ਧੀਆਂ ਦਾ ਤੂੰ ਬੈਠੀ, ਮੈਂ ਕਿਉਂ ਹੋਵਦਾ ਫਿਰਾਂ ਪਰੇਸ਼ਾਨ ਮਾਤਾ। ਬਾਹਵਾਂ ਮੇਰੀਆਂ ਜੁੰਡੀ ਦੇ ਯਾਰ ਮੇਰੇ, ਬਾਹਵਾਂ ਮੇਰੀਆਂ ਜੁੰਡੀ ਦੇ ਯਾਰ ਮੇਰੇ, ਜਿਨ੍ਹਾਂ ਵਿੱਚ ਹੈ ਦੁੱਲੇ ਦੀ ਜਾਨ ਮਾਤਾ, ਜਿਨ੍ਹਾਂ ਵਿੱਚ ਹੈ ਦੁੱਲੇ ਦੀ ਜਾਨ ਮਾਤਾ। ਲੱਧੀ ਮਾਤਾ ਕਹਿੰਦੀ, ਗੱਲ ਕੰਮ ਦੀ ਖਾਨੇ ਨਾ ਵੜੇ ਤੇਰੇ, ਗੱਲ ਕੰਮ ਦੀ ਖਾਨੇ ਨਾ ਵੜੇ ਤੇਰੇ, ਥੱਕ ਗਈ ਸਮਝਾ ਸਮਝਾ ਤੈਨੂੰ। ਖਾਣ ਪੀਣ ਦੇ ਯਾਰ ਤੇਰੇ ਲੰਡੇ ਮੀਣੇ, ਰੱਖਦੇ ਸਦਾ ਨੇ ਉਹ ਵਡਿਆ ਤੈਨੂੰ। ਸਿੱਧੀ ਮੱਤ ਕੋਈ ਉਹਨਾਂ ਨੇ ਨਹੀਂ ਦੇਣੀ, ਰਹਿੰਦੇ ਪਾਮ ਦੇ ਪੁੱਠੇ ਨੇ ਰਾਹ ਤੈਨੂੰ। ਸਿੱਧੀ ਮੱਤ ਕੋਈ ਉਹਨਾਂ ਨੇ ਨਹੀਂ ਦੇਣੀ, ਰਹਿੰਦੇ ਪਾਮ ਦੇ ਪੁੱਠੇ ਨੇ ਰਾਹ ਤੈਨੂੰ। ਲਾ ਕੇ ਉਂਗਲਾਂ ਉਹਨਾਂ ਨੇ ਪਾਰ ਜਾਣਾ, ਦੁੱਲਿਆ ਦੇਣਗੇ ਕਦੇ ਮਰਵਾ ਤੈਨੂੰ। ਲਾ ਕੇ ਉਂਗਲਾਂ ਉਹਨਾਂ ਨੇ ਪਾਰ ਜਾਣਾ, ਦੁੱਲਿਆ ਦੇਣਗੇ ਕਦੇ ਮਰਵਾ ਤੈਨੂੰ। ਕਹਿੰਦੀ, ਜਿਹੜੇ ਤੇਰੇ ਨਾਲ ਖਾਂਦੇ ਪੀਂਦੇ ਨਾ, ਖਾਣ ਪੀਣ ਦੇ ਯਾਰ ਨੇ ਉਹ, ਜਿੱਦੇ ਕੋਈ ਵਕਤ ਪੈ ਗਿਆ ਨਾ, ਸਾਰੇ ਪਾਰ ਜਾਣਗੇ।
ਮਰਵਾ ਦੇਣਗੇ ਤੈਨੂੰ, اینا ਵਿਸ਼ਵਾਸ ਨਾ ਕਰਿਆ ਕਰ। ਦੁੱਲਾ ਕਹਿੰਦਾ ਮੋੜ ਕੇ ਮਾਤਾ ਲੱਧੀ ਨੂੰ, ਕਹਿੰਦਾ, ਲੰਡੇ ਮੀਣੇ ਤੂੰ ਜਿਨ੍ਹਾਂ ਨੂੰ ਆਖਦੀ ਏਂ ਮਾਤਾ, ਲੰਡੇ ਮੀਣੇ ਤੂੰ ਜਿਨ੍ਹਾਂ ਨੂੰ ਆਖਦੀ ਏਂ, ਰਹਿੰਦੇ ਛਿੜਕਦੇ ਮੇਰੇ ਤੇ ਲਹੂ ਮਾਤਾ। ਲੰਡੇ ਮੀਣੇ ਤੂੰ ਜਿਨ੍ਹਾਂ ਨੂੰ ਆਖਦੀ ਏਂ, ਰਹਿੰਦੇ ਛਿੜਕਦੇ ਮੇਰੇ ਤੇ ਲਹੂ ਮਾਤਾ। ਯਾਰ ਦੁੱਲੇ ਦੇ ਕਦੇ ਨਾ ਕਰਨ ਧੋਖਾ, ਤਨਾਂ ਵਿੱਚ ਸਾਹ ਜਿੰਨਾ ਚਿਰ ਰਹੂ ਮਾਤਾ। ਮੂੰਹ ਤੋੜ ਉਹ ਦੇਣ ਚੁਗੱਤਿਆਂ ਦਾ, ਮੂੰਹ ਤੋੜ ਉਹ ਦੇਣ ਚੁਗੱਤਿਆਂ ਦਾ, ਦੁੱਲੇ ਨਾਲ ਜੋ ਆਣ ਕੇ ਖਹੂ ਮਾਤਾ। ਮੈਨੂੰ ਜਾਨ ਤੋਂ ਪਿਆਰੇ ਨੇ ਯਾਰ ਮੇਰੇ, ਵਿਛੋੜਾ ਉਹਨਾਂ ਦਾ ਦੁੱਲਾ ਨਾ ਸਹੂ ਮਾਤਾ। ਮੈਨੂੰ ਜਾਨ ਤੋਂ ਪਿਆਰੇ ਨੇ ਯਾਰ ਮੇਰੇ, ਵਿਛੋੜਾ ਉਹਨਾਂ ਦਾ ਦੁੱਲਾ ਨਾ ਸਹੂ ਮਾਤਾ, ਵਿਛੋੜਾ ਉਹਨਾਂ ਦਾ ਦੁੱਲਾ ਨਾ ਸਹੂ ਮਾਤਾ। ਲੱਧੀ ਮਾਤਾ ਕਹਿੰਦੀ, ਕੁੜੀਏ ਰੋਟੀ ਪਾ, ਇਸ ਨੇ ਸਮਝਣਾ ਕੀ, ਕੁੜੀਏ ਰੋਟੀ ਪਾ, ਇਸ ਨੇ ਸਮਝਣਾ ਕੀ, ਟੱਟੂ ਬਾਲੜੀ ਇਸ ਦੀ ਅੜੀ ਧੀਏ। ਅੱਧੀ ਰਾਤ ਹੋਈ ਪੈ ਲਈਏ ਦੋ ਘੜੀਆਂ, ਅੱਧੀ ਰਾਤ ਹੋਈ ਪੈ ਲਈਏ ਦੋ ਘੜੀਆਂ, ਬਿਟਰ ਬਿਟਰ ਕੀ ਵੇਖਦੀ ਖੜ੍ਹੀ ਧੀਏ। ਮੈਨੂੰ ਪਤਾ ਏ ਤੇਰੀ ਕੀ ਸਾਰ ਲੈਂਦਾ, ਫੁੱਲਰਾਂ ਨੂੰ ਕਹਿ ਰਹੀ ਹੈ। ਮੈਨੂੰ ਪਤਾ ਏ ਤੇਰੀ ਕੀ ਸਾਰ ਲੈਂਦਾ ਏ, ਤਾਂਹੀਓਂ ਰਹਿਨੀ ਏਂ ਅੰਦਰੋਂ ਸੜੀ ਧੀਏ। ਸਿਆਣੀ ਬਣ ਕੇ ਤੂੰ ਬੱਚੇ ਨੇ ਪਾਲ ਲਿੱਤੇ, ਤੇਰੇ ਉੱਤੇ ਤਸੱਲੀ ਮੈਨੂੰ ਬੜੀ ਧੀਏ, ਤੇਰੇ ਉੱਤੇ ਤਸੱਲੀ ਮੈਨੂੰ ਬੜੀ ਧੀਏ। ਫੁੱਲਰਾਂ ਨੂੰ ਕਹਿੰਦੀ। ਦੁੱਲਾ ਭੱਟੀ ਕਹਿੰਦਾ, ਹੋਈਆਂ ਚੁਗਲੀਆਂ ਚਾਚੇ ਦੀਆਂ ਲੱਗਣ ਮਾਤਾ। ਕਹਿੰਦਾ, ਕਿਸੇ ਦੀ ਚੱਕੀ ਹੋਈ ਏਂ ਅੱਜ ਤੂੰ। ਹੋਈਆਂ ਚੁਗਲੀਆਂ ਚਾਚੇ ਦੀਆਂ ਲੱਗਣ ਮਾਤਾ, ਮੁਖਬਰ ਜਲਾਲਦੀਨ ਤਖ਼ਤ ਲਾਹੌਰ ਦਾ ਏ। ਚੌਧਰੀ ਐਵੇਂ ਬਣਾਇਆ ਨਹੀਂ ਅਕਬਰੇ ਨੇ, ਚੁਗਲਖੋਰ ਗਦਾਰ ਪੱਕੇ ਤੌਰ ਦਾ ਏ। ਕਹਿੰਦਾ, ਚਾਚੇ ਨੇ ਤੈਨੂੰ ਉਂਗਲਾਂ ਲਾਈਆਂ ਨੇ। ਹੋਈਆਂ ਚੁਗਲੀਆਂ ਚਾਚੇ ਦੀਆਂ ਲੱਗਣ ਮਾਤਾ, ਮੁਖਬਰ ਜਲਾਲਦੀਨ ਤਖ਼ਤ ਲਾਹੌਰ ਦਾ ਏ। ਐਵੇਂ ਚੌਧਰੀ ਬਣਾਇਆ ਨਹੀਂ ਅਕਬਰੇ ਨੇ, ਚੁਗਲਖੋਰ ਗਦਾਰ ਪੱਕੇ ਤੌਰ ਦਾ ਏ। ਸਾਡੀ ਚੜ੍ਹਤ ਨੂੰ ਵੇਖ ਨਹੀਂ ਜਰ ਸਕਦਾ, ਵੱਜਦਾ ਕਾਲਜੇ ਡੰਗ ਸਾਡੀ ਟੌਰ ਦਾ ਏ। ਦਬਦਬਾ ਨਹੀਂ ਵੇਖ ਕੇ ਜਰ ਹੁੰਦਾ, ਤੇਰੇ ਪੁੱਤ ਦੁੱਲੇ ਅਰਸ਼ੀ ਭੌਰ ਦਾ ਏ। ਦਬਦਬਾ ਨਹੀਂ ਦੇਖ ਕੇ ਜਰ ਹੁੰਦਾ, ਤੇਰੇ ਪੁੱਤ ਦੁੱਲੇ ਅਰਸ਼ੀ ਭੌਰ ਦਾ ਏ। ਮਾਤਾ ਕਹਿੰਦੀ, ਤੇਰੇ ਚਾਚੇ ਦੀ ਕੱਲੇ ਦੀ ਗੱਲ ਕਾਹਨੂੰ, ਤੇਰੇ ਚਾਚੇ ਦੀ ਕੱਲੇ ਦੀ ਗੱਲ ਕਾਹਨੂੰ, ਸੂਹੀਏ ਬੜੇ ਲਾਹੌਰ ਦਰਬਾਰ ਦੇ ਨੇ। ਮੁੱਲਾਂ ਬਾਹਮਣ ਵੀ ਕੱਢਦੇ ਫਿਰਨ ਸੂਹਾਂ, ਬਣੇ ਝੋਲੀ ਚੁੱਕ ਉਹ ਵੀ ਸਰਕਾਰ ਦੇ ਨੇ। ਮੈਂ ਤਾਂ ਸੁਣਿਆ ਤੂੰ ਉਹਨਾਂ ਨੂੰ ਠੁੱਠ ਸਮਝੇਂ, ਮੈਂ ਤਾਂ ਸੁਣਿਆ ਤੂੰ ਉਹਨਾਂ ਨੂੰ ਠੁੱਠ ਸਮਝੇਂ, ਮਾੜੀ ਕਰਨੋਂ ਨਾ ਕਦੇ ਉਹ ਹਾਰਦੇ ਨੇ। ਘੱਟ ਨਹੀਂ ਗੁਜ਼ਾਰਨੀ ਨਾਲ ਤੇਰੇ, ਰਗੀਂ ਉਹਨਾਂ ਦੇ ਖੂਨ ਗਦਾਰ ਦੇ ਨੇ, ਰਗੀਂ ਉਹਨਾਂ ਦੇ ਖੂਨ ਗਦਾਰ ਦੇ ਨੇ। ਕਹਿੰਦੀ, ਬਾਹਮਣ ਮੰਦਰ ਵਾਲਾ, ਦੁਰਗਾ ਬਾਹਮਣ ਅਤੇ ਮਸੀਤ ਵਾਲਾ ਮੌਲਵੀ, ਇਹ ਵੀ ਸਰਕਾਰ ਨਾਲ ਰਲੇ ਹੋਏ ਨੇ, ਇਹ ਵੀ ਗਦਾਰ ਨੇ, ਚੁਗਲਖੋਰ ਨੇ, ਸੂਹੀਏ ਨੇ ਸਰਕਾਰ ਦੇ। ਇਹਨਾਂ ਨੂੰ ਤੂੰ ਸਮਝਦਾ ਨਹੀਂ ਕੁਛ, ਇਹ ਵੀ ਤੇਰੇ ਨਾਲ ਕਦੇ ਭਲੀ ਨਹੀਂ ਗੁਜ਼ਾਰਨ ਲੱਗੇ।
ਦੁੱਲਾ ਕਹਿੰਦਾ, ਹਾਜੀ ਮੀਆਂ ਚਿਰਾਗਦੀਨ ਕਹਿੰਦਾ ਹੁੰਦਾ ਮਾਤਾ, ਹਾਜੀ ਮੀਆਂ ਚਿਰਾਗਦੀਨ ਕਹਿੰਦਾ ਹੁੰਦਾ, ਬੁਰੇ ਨਹੀਂ ਬੁਰਿਆਈਆਂ ਨੂੰ ਤੱਜਦੇ ਨੇ, ਦੂਜਿਆਂ ਤਾਈਂ ਨੇ ਝੋਕ ਕੇ ਜੰਗ ਅੰਦਰ, ਕਾਇਰ ਆਪ ਪਿਛਾਂਹ ਨੂੰ ਭੱਜਦੇ ਨੇ। ਹਾਜੀ ਮੀਆਂ ਚਿਰਾਗਦੀਨ ਕਹਿੰਦਾ ਹੁੰਦਾ, ਬੁਰੇ ਨਹੀਂ ਬੁਰਿਆਈਆਂ ਨੂੰ ਤੱਜਦੇ ਨੇ, ਦੂਜਿਆਂ ਤਾਈਂ ਨੇ ਝੋਕ ਕੇ ਜੰਗ ਅੰਦਰ, ਕਾਇਰ ਆਪ ਪਿਛਾਂਹ ਨੂੰ ਭੱਜਦੇ ਨੇ। ਐਸੇ ਬਾਹਮਣਾਂ ਤਾਈਂ ਕੀ ਗੰਗਾ ਤਾਰੂ, ਐਸੇ ਬਾਹਮਣਾਂ ਤਾਈਂ ਕੀ ਗੰਗਾ ਤਾਰੂ, ਫਲ ਮਿਲਣ ਕੀ ਕਾਜ਼ੀਆਂ ਹੱਜਦੇ ਨੇ। ਕਰਮ ਕਰਨ ਇਹ ਬੁੱਧੂ ਬਣਾਵਣੇ ਦਾ, ਮੂਰਖ ਉਹ ਜੋ ਇਹਨਾਂ ਤੇ ਬੱਝਦੇ ਨੇ। ਕਰਮ ਕਰਨ ਇਹ ਬੁੱਧੂ ਬਣਾਵਣੇ ਦਾ, ਮੂਰਖ ਉਹ ਜੋ ਇਹਨਾਂ ਤੇ ਬੱਝਦੇ ਨੇ। ਮਾਤਾ ਲੱਧੀ ਕਹਿੰਦੀ, ਮੋੜਾਂ ਜਿੱਧਰੋਂ ਉੱਧਰ ਵੱਧ ਜਾਨਾ ਏਂ, ਮੋੜਾਂ ਜਿੱਧਰੋਂ ਉੱਧਰ ਵੱਧ ਜਾਵੇਂ, ਕਬੀਲਦਾਰੀ ਦਾ ਚੱਜ ਤੈਨੂੰ ਆਉਂਦਾ ਨਾ। ਪੁੱਤ ਜੱਟਾਂ ਦਾ ਕੰਮ ਕੋਈ ਹੋਰ ਕਰਦਾ, ਕੰਮ ਖੇਤਾਂ ਦਾ ਤੈਨੂੰ ਕਿਉਂ ਭਾਵਦਾ ਨਾ। ਫਿਰਦੇ ਨਾਲ ਜੋ ਤੇਰੇ ਲੂਤ ਲੂਤ ਕਰਦੇ, ਉਹਨਾਂ ਵਿੱਚੋਂ ਵੀ ਕੋਈ ਸਮਝਾਵਦਾ ਨਾ। ਚੰਗਾ ਪੈ ਜਾ ਹੁਣ ਹੋ ਗਈ ਐ ਰਾਤ ਵੱਡੀ, ਗੱਲਾਂ ਵਿੱਚ ਤੂੰ ਜਿੱਤਿਆ ਜਾਵਦਾ ਨਾ, ਗੱਲਾਂ ਵਿੱਚ ਤੂੰ ਜਿੱਤਿਆ ਜਾਵਦਾ ਨਾ। ਤਾਂ ਲੱਧੀ ਮਾਤਾ ਕਹਿਣ ਲੱਗੀ ਦੁੱਲੇ ਨੂੰ, ਕਹਿੰਦੀ, ਤੂੰ ਕੋਈ ਸਮਝ ਨੂੰ ਹੱਥ ਮਾਰ, ਅਕਲ ਨੂੰ ਹੱਥ ਮਾਰ। ਮੁੰਡਾ ਜਵਾਨ ਹੋ ਗਿਆ, ਵਿਆਹੁਣ ਵਾਲਾ ਹੋ ਗਿਆ, ਧੀਆਂ ਤੇਰੀਆਂ ਵਿਆਹੁਣ ਵਾਲੀਆਂ ਹੋ ਗਈਆਂ। ਇੱਕ ਕੋਰੜੇ ਛੰਦ ਰਾਹੀਂ ਜਿਵੇਂ ਲੱਧੀ ਮਾਤਾ ਦੁੱਲੇ ਨੂੰ ਕਹਿ ਰਹੀ ਹੈ, ਇੱਕ ਕੋਰੜੇ ਛੰਦ ਰਾਹੀਂ ਤੁਹਾਡੀ ਨਜ਼ਰ ਕਰਨ ਲੱਗਿਆ। ਦੁੱਲੇ ਤਾਈਂ ਲੱਧੀ ਮਾਂ ਆਵਾਜ਼ ਮਾਰਦੀ, ਦੁੱਲੇ ਤਾਈਂ ਲੱਧੀ ਮਾਂ ਆਵਾਜ਼ ਮਾਰਦੀ, ਦਿਲ ਵਾਲੀ ਗੱਲ ਦੁੱਲੇ ਨੂੰ ਪੁਕਾਰਦੀ। ਸਾਡੇ ਖਾਨਦਾਨ ਦਾ ਨਿਸ਼ਾਨ ਹੋ ਗਿਆ, ਨੂਰ ਖਾਂ ਵੀ ਦੁੱਲਿਆ ਜਵਾਨ ਹੋ ਗਿਆ, ਹੁਣ ਨੂਰ ਖਾਂ ਵੀ ਦੁੱਲਿਆ ਜਵਾਨ ਹੋ ਗਿਆ। ਹੋਰ ਗੱਲਾਂ ਦੁੱਲਿਆ ਭੁਲਾ ਕੇ ਸਾਰੀਆਂ, ਹੋਰ ਗੱਲਾਂ ਦੁੱਲਿਆ ਭੁਲਾ ਕੇ ਸਾਰੀਆਂ, ਨੂਰੇ ਦੇ ਨਿਕਾਹ ਦੀਆਂ ਕਰੋ ਤਿਆਰੀਆਂ। ਹਾਣੀਆਂ ਦੇ ਵਿੱਚੋਂ ਖੱਬੀ ਖਾਨ ਹੋ ਗਿਆ, ਨੂਰ ਖਾਂ ਵੀ ਦੁੱਲਿਆ ਜਵਾਨ ਹੋ ਗਿਆ, ਨੂਰ ਖਾਂ ਵੀ ਦੁੱਲਿਆ ਜਵਾਨ ਹੋ ਗਿਆ। ਮੁੰਡਿਆਂ ਦੇ ਢਵੇ ਨਾ ਚੜ੍ਹੂਗਾ ਬਾਹਰ ਦੇ, ਮੁੰਡਿਆਂ ਦੇ ਢਵੇ ਨਾ ਚੜ੍ਹੂਗਾ ਬਾਹਰ ਦੇ, ਜਾਊਗਾ ਪਰਚ ਵਿੱਚ ਹੀ ਪਰਿਵਾਰ ਦੇ। 16ਵੇਂ 17ਵੇਂ ਨਿਦਾਨ ਹੋ ਗਿਆ, ਨੂਰ ਖਾਂ ਵੀ ਦੁੱਲਿਆ ਜਵਾਨ ਹੋ ਗਿਆ, ਹੁਣ ਨੂਰ ਖਾਂ ਵੀ ਦੁੱਲਿਆ ਜਵਾਨ ਹੋ ਗਿਆ। ਲਾ ਦੇ ਤੂੰ ਫਰਜ਼ ਉਸ ਦਾ ਏਂ ਬਾਪ ਵੇ, ਲਾ ਦੇ ਤੂੰ ਫਰਜ਼ ਉਸ ਦਾ ਏਂ ਬਾਪ ਵੇ, ਆਪਣੀ ਕਬੀਲਦਾਰੀ ਸਾਂਭੂ ਆਪ ਵੇ। ਲਾ ਦੇ ਤੂੰ ਫਰਜ਼ ਉਸ ਦਾ ਏਂ ਬਾਪ ਵੇ, ਆਪਣੀ ਕਬੀਲਦਾਰੀ ਸਾਂਭੂ ਆਪ ਵੇ। ਫੇਰ ਮੈਨੂੰ ਕਹੀਂ ਨਾ ਸ਼ੈਤਾਨ ਹੋ ਗਿਆ, ਨੂਰ ਖਾਂ ਵੀ ਦੁੱਲਿਆ ਜਵਾਨ ਹੋ ਗਿਆ, ਹੁਣ ਨੂਰ ਖਾਂ ਵੀ ਦੁੱਲਿਆ ਜਵਾਨ ਹੋ ਗਿਆ। ਚੜ੍ਹਦੀ ਜਵਾਨੀ ਅੱਲ੍ਹੜ ਵਰੇਸ ਹੈ, ਹਾਲੇ ਤੱਕ ਨੂਰਾ ਬੜਾ ਦਰਵੇਸ਼ ਹੈ। ਚੜ੍ਹਦੀ ਜਵਾਨੀ ਅੱਲ੍ਹੜ ਵਰੇਸ ਹੈ, ਹਾਲੇ ਤੱਕ ਨੂਰਾ ਬੜਾ ਦਰਵੇਸ਼ ਹੈ। ਭੱਟੀ ਖਾਨਦਾਨ ਦੀ ਐ ਸ਼ਾਨ ਹੋ ਗਿਆ, ਨੂਰ ਖਾਂ ਵੀ ਦੁੱਲਿਆ ਜਵਾਨ ਹੋ ਗਿਆ, ਹੁਣ ਨੂਰ ਖਾਂ ਵੀ ਦੁੱਲਿਆ ਜਵਾਨ ਹੋ ਗਿਆ। ਗੱਤਕੇ ਭਲੱਥੇ ਖੇਡੇ ਨਾਲ ਹਾਣੀਆਂ, ਨੇਜੇ ਭਾਲੇ ਸਿੱਖੇ ਤੇਗਾਂ ਵੀ ਚਲਾਣੀਆਂ।
ਗੱਤਕੇ ਭਲੱਥੇ ਖੇਡੇ ਨਾਲ ਹਾਣੀਆਂ, ਨੇਜੇ ਭਾਲੇ ਸਿੱਖੇ ਤੇਗਾਂ ਵੀ ਚਲਾਣੀਆਂ। ਹੱਥ ਉਹਦੇ ਤੀਰ ਤੇ ਕਮਾਨ ਹੋ ਗਿਆ, ਨੂਰ ਖਾਂ ਵੀ ਦੁੱਲਿਆ ਜਵਾਨ ਹੋ ਗਿਆ। ਹੁਣ ਨੂਰ ਖਾਂ ਵੀ ਦੁੱਲਿਆ ਜਵਾਨ ਹੋ ਗਿਆ। ਸੁਰਖਰੂ ਹੋਈਏ ਫਰਜ਼ ਉਤਾਰ ਕੇ, ਫੁੱਲਰਾਂ ਵੀ ਪੀ ਲੇ ਨੂੰਹ ਤੋਂ ਪਾਣੀ ਵਾਰ ਕੇ। ਸੁਰਖਰੂ ਹੋਈਏ ਫਰਜ਼ ਉਤਾਰ ਕੇ, ਫੁੱਲਰਾਂ ਵੀ ਪੀ ਲੇ ਨੂੰਹ ਤੋਂ ਪਾਣੀ ਵਾਰ ਕੇ। ਇੱਧਰੋਂ ਤੂੰ ਕਾਹਤੋਂ ਅਣਜਾਣ ਹੋ ਗਿਆ, ਨੂਰ ਖਾਂ ਵੀ ਦੁੱਲਿਆ ਜਵਾਨ ਹੋ ਗਿਆ। ਹੁਣ ਨੂਰ ਖਾਂ ਵੀ ਦੁੱਲਿਆ ਜਵਾਨ ਹੋ ਗਿਆ। ਸਾਰਾ ਕੁਝ ਪੈਂਦਾ ਕਰਨਾ ਅਖੀਰ ਨੂੰ, ਸਾਰਾ ਕੁਝ ਪੈਂਦਾ ਕਰਨਾ ਅਖੀਰ ਨੂੰ, ਮੱਤਾਂ ਦੇਈ ਜਾਵੇ ਮਾਤਾ ਬਲਬੀਰ ਨੂੰ। ਲੋਕਾਂ ਭਾਅ ਦਾ ਮੇਵਿਆ ਏ ਗਾਣ ਹੋ ਗਿਆ, ਨੂਰ ਖਾਂ ਵੀ ਦੁੱਲਿਆ ਜਵਾਨ ਹੋ ਗਿਆ। ਨੂਰ ਖਾਂ ਵੀ ਦੁੱਲਿਆ ਜਵਾਨ ਹੋ ਗਿਆ। ਕਹਿੰਦੀ ਮੁੰਡਾ ਜਵਾਨ ਹੋ ਗਿਆ, ਹੁਣ ਇਹਦੇ ਕੋਈ ਨਿਕਾਹ ਦੀਆਂ ਤਿਆਰੀਆਂ ਕਰੀਏ, ਕੋਈ ਅਕਲ ਨੂੰ ਹੱਥ ਮਾਰ। ਦੁੱਲਾ ਭੱਟੀ ਕਹਿੰਦਾ, ਜਿਹਦੇ ਕਰੇਂ ਨਿਕਾਹ ਦੀ ਤੂੰ ਗੱਲ ਇਹ, ਜਿਹਦੇ ਕਰੇਂ ਨਿਕਾਹ ਦੀ ਤੂੰ ਗੱਲ ਇਹ, ਮੁੱਕਿਆ ਉਸ ਦਾ ਹਾਲੇ ਨਾ ਜੰਮ ਮਾਤਾ। ਖੇਡਣ ਅਤੇ ਖਰਮਸਤੀਆਂ ਬਾਝ ਉਹ ਮੈਨੂੰ ਦੱਸ ਤੂੰ ਕਰੇ ਕੀ ਕੰਮ ਮਾਤਾ। ਖੇਡਣ ਅਤੇ ਖਰਮਸਤੀਆਂ ਬਾਝ ਉਹ ਮੈਨੂੰ ਦੱਸ ਤੂੰ ਕਰੇ ਕੀ ਉਹ ਕੰਮ ਮਾਤਾ। ਪੱਗ ਬੰਨ੍ਹਣ ਦਾ ਉਸ ਨੂੰ ਚੱਜ ਹੈ ਨਹੀਂ, ਚੜ੍ਹਿਆ ਕਰੂ ਕੀ ਪਿੰਡੇ ਤੇ ਚੰਮ ਮਾਤਾ। ਪੱਗ ਬੰਨ੍ਹਣ ਦਾ ਉਸ ਨੂੰ ਚੱਜ ਹੈ ਨਹੀਂ, ਚੜ੍ਹਿਆ ਕਰੂ ਕੀ ਪਿੰਡੇ ਤੇ ਚੰਮ ਮਾਤਾ। ਰਾਠਾਂ ਵਾਲਾ ਨਹੀਂ ਜਿੰਨਾ ਚਿਰ ਕੰਮ ਕਰਦਾ, ਓਨੀ ਦੇਰ ਨਾ ਹਾਲੇ ਤੂੰ ਰੰਮ ਮਾਤਾ। ਰਾਠਾਂ ਵਾਲਾ ਨਹੀਂ ਜਿੰਨਾ ਚਿਰ ਕੋਈ ਕੰਮ ਕਰਦਾ, ਓਨੀ ਦੇਰ ਨਾ ਮਾਤਾ, ਓਨੀ ਦੇਰ ਨਾ ਹਾਲੇ ਤੂੰ ਰੰਮ ਮਾਤਾ। ਮੈਨੂੰ ਪਤਾ ਤਾਂ ਲੱਗੇ ਗੱਭਰੂ ਹੋ ਗਿਆ ਉਹ, ਮੈਨੂੰ ਪਤਾ ਤਾਂ ਲੱਗੇ ਗੱਭਰੂ ਹੋ ਗਿਆ ਉਹ, ਬਚਪਨ ਉਸ ਦਾ ਓਨਾ ਚਿਰ ਲਹਿਵਣਾ ਨੀ। ਮਾਤਾ ਧੀਰੀ ਰਹਿ, ਆਉਣ ਦੇ ਸਮਾਂ ਹਾਲੇ, ਹੋਏ ਬਾਝ ਨਿਕਾਹ ਕੋਈ ਰਹਿਵਣਾ ਨੀ। ਜਿੰਨਾ ਚਿਰ ਨੀ ਬਰਾਦਰੀ 'ਚ ਪੱਗ ਬੰਨ੍ਹਦਾ, ਓਨੀ ਦੇਰ ਨਿਕਾਹ ਨੂੰ ਕਹਿਵਣਾ ਨੀ। ਰਾਠਾਂ ਵਾਲਾ ਵਿਖਾਵੇ ਕੋਈ ਕੰਮ ਕਰਕੇ, ਮੈਂ ਤਾਂ ਹੋਰ ਬਹਾਨਾ ਕੋਈ ਸਹਿਵਣਾ ਨੀ। ਕੋਈ ਰਾਠਾਂ ਵਾਲਾ ਕੰਮ ਕਰਕੇ ਦਿਖਾਵੇ, ਗੱਭਰੂਆਂ ਵਾਲਾ। ਨੂਰਾ ਹੈ ਵੇ ਕਿੱਥੇ ਮੈਨੂੰ ਦੱਸ ਮਾਤਾ, ਨੂਰਾ ਹੈ ਵੇ ਕਿੱਥੇ ਮੈਨੂੰ ਦੱਸ ਮਾਤਾ, ਮੇਰੇ ਉਸ ਨੂੰ ਪਾਸ ਬੁਲਾਵਣਾ ਹੈ। ਕੰਮ ਕਿਹੜੇ ਓਏ ਹੁੰਦੇ ਨੇ ਰਾਠਾਂ ਵਾਲੇ, ਨੂਰੇ ਪੁੱਤ ਦੇ ਤਾਈਂ ਸਮਝਾਵਣਾ ਹੈ। ਸਾਂਦਲ ਬਾਬੇ ਦੀ ਪੱਗ ਕਿਵੇਂ ਹੋਊ ਉੱਚੀ, ਉਹਨੂੰ ਅੰਮੀਏ ਅਸਾਂ ਬਤਾਵਣਾ ਹੈ। ਆਵੇ ਜਦੋਂ ਵੀ ਘਰੇ ਉਹ ਪਰਤ ਕੇ ਤੇ ਨੂਰਾ ਮੇਰੇ ਤੂੰ ਨਾਲ ਮਿਲਾਵਣਾ ਹੈ, ਨੂਰਾ ਮੇਰੇ ਤੂੰ ਨਾਲ ਮਿਲਾਵਣਾ ਹੈ। ਮਾਤਾ ਲੱਧੀ ਕਹਿੰਦੀ, ਇੱਥੇ ਈ ਖੇਡਦਾ ਹੋਊਗਾ ਨਾਲ ਬਾਲਾਂ, ਇੱਥੇ ਈ ਖੇਡਦਾ ਹੋਊਗਾ ਨਾਲ ਬਾਲਾਂ, ਕਿਧਰੇ ਗਿਆ ਉਹ ਹੋਵਣਾ ਦੂਰ ਨਹੀਂ। ਕਿਹੜੇ ਹੋਮ ਦੇ ਕੰਮ ਨੇ ਰਾਠਾਂ ਵਾਲੇ, ਐਨੀ ਉਸ ਨੂੰ ਅਕਲ ਸਹੂਰ ਨਹੀਂ। ਕਿਹੜੇ ਹੋਮ ਦੇ ਕੰਮ ਨੇ ਰਾਠਾਂ ਵਾਲੇ, ਐਨੀ ਉਸ ਨੂੰ ਅਕਲ ਸਹੂਰ ਨਹੀਂ। ਪਿਆਰ ਨਾਲ ਸਮਝਾਵਣਾ ਨੂਰ ਖਾਂ ਨੂੰ, ਕਰਨੀ ਦੁੱਲਿਆ ਤੈਂ ਕੱਪ ਘੂਰ ਨਹੀਂ। ਸਭ ਕੁਝ ਸਮਝ ਜੂ ਹੋ ਗਿਆ ਜਦੋਂ ਵੱਡਾ, ਨਿਆਣਾ ਜਾਣੇ ਹਾਲੇ ਬਾਲ ਬਲੂਰ ਨਹੀਂ, ਨਿਆਣਾ ਜਾਣੇ ਹਾਲੇ ਬਾਲ ਬਲੂਰ ਨਹੀਂ। ਦੁੱਲਾ ਭੱਟੀ ਕਹਿੰਦਾ, ਹੁਣੇ ਕਹਿੰਦੀ ਸੈਂ ਸਾਂਭੂ ਕਬੀਲਦਾਰੀ, ਆ ਹੁਣੀਂ ਤੂੰ ਕਹਿੰਦੀ ਸੈਂ ਸਾਂਭੂ ਕਬੀਲਦਾਰੀ, ਸਿਆਣਾ ਹੋ ਗਿਆ ਨਹੀਂ ਨਿਦਾਨ ਉਹ। ਰਾਠਾਂ ਵਾਲੇ ਕੀ ਕੰਮਾਂ ਦਾ ਪਤਾ ਕਹਿੰਦੀ, ਕਿੱਥੇ ਜਾਣੇ ਜਵਾਕ ਅਣਜਾਣ ਉਹ। ਰਾਠਾਂ ਵਾਲੇ ਕੀ ਕੰਮਾਂ ਦਾ ਪਤਾ ਕਹਿੰਦੀ, ਕਿੱਥੋਂ ਜਾਣੇ ਜਵਾਕ ਅਣਜਾਣ ਉਹ। ਮਾਤਾ ਤੇਰੀ ਵੀ ਕੋਈ ਨਾ ਸਮਝ ਆਉਂਦੀ, ਕਦੇ ਤੋਲਾ ਕਦੇ ਮਾਸਾ ਅਖਾਣ ਉਹ। ਘੂਰਨ ਘੱਪਣ ਤੇ ਨਿਆਣਾ ਉਹ ਹੋ ਜਾਂਦਾ ਏ, ਘੂਰਨ ਘੱਪਣ ਤੇ ਨਿਆਣਾ ਉਹ ਹੋ ਜਾਂਦਾ ਏ, ਨਿਕਾਹ ਦੇ ਵਾਸਤੇ ਬਣੇ ਜਵਾਨ ਉਹ। ਘੂਰਨ ਘੱਪਣ ਤੇ ਨਿਆਣਾ ਹੋ ਜਾਂਦਾ ਏ, ਨਿਕਾਹ ਦੇ ਵਾਸਤੇ ਬਣੇ ਜਵਾਨ ਉਹ। ਕਹਿੰਦਾ ਮਾਂ ਤੇਰਾ ਵੀ ਨਹੀਂ ਪਤਾ ਲੱਗਦਾ, ਹੁਣ ਤਾਂ ਕਹਿੰਦੀ ਤੀ ਕਬੀਲਦਾਰੀ ਸਾਂਭੂ, ਉਹਦਾ ਨਿਕਾਹ ਕਰੀਏ, ਗੱਭਰੂ ਹੋ ਗਿਆ, ਹੁਣ ਕਹਿੰਦੀ ਐ ਉਹਨੂੰ ਜਵਾਕ ਐ, ਉਹਨੂੰ ਕੀ ਪਤਾ ਹਲੇ ਰਾਠਾਂ ਵਾਲੇ ਕੰਮਾਂ ਦਾ, ਤੇਰਾ ਵੀ ਕੋਈ ਪਤਾ ਨਹੀਂ। ਮਾਤਾ ਲੱਧੀ ਕਹਿੰਦੀ, ਕੁੜੀ ਵਾਲੇ ਨੇ ਪੁੱਤਰਾ ਕਾਹਲੀ ਕਰਦੇ, ਕੁੜੀ ਵਾਲੇ ਨੇ ਪੁੱਤਰਾ ਕਾਹਲੀ ਕਰਦੇ, ਮੈਨੂੰ ਆਪ ਨਿਕਾਹ ਦੀਆਂ ਕਾਹਲੀਆਂ ਨਾ, ਧੀਆਂ ਹੁੰਦੀਆਂ ਘਰੇ ਜਵਾਨ ਜਿਹਦੇ। ਕੁੜੀ ਵਾਲੇ ਨੇ ਪੁੱਤਰਾ ਕਾਹਲੀ ਕਰਦੇ, ਮੈਨੂੰ ਆਪ ਨਿਕਾਹ ਦੀਆਂ ਕਾਹਲੀਆਂ ਨਾ, ਧੀਆਂ ਹੁੰਦੀਆਂ ਘਰੇ ਜਵਾਨ ਜਿਹਦੇ, ਜਾਵਣ ਵਲਗਣਾਂ ਕੋਲੋਂ ਸੰਭਾਲੀਆਂ ਨਾ। ਧੀਆਂ ਹੁੰਦੀਆਂ ਘਰੇ ਜਵਾਨ ਜਿਹਦੇ, ਜਾਵਣ ਵਲਗਣਾਂ ਕੋਲੋਂ ਸੰਭਾਲੀਆਂ ਨਾ। ਦੀਵੇ ਆਟੇ ਦੇ ਵਾਂਗ ਨੇ ਹੋਣ ਕੁੜੀਆਂ, ਦੀਵੇ ਆਟੇ ਦੇ ਵਾਂਗ ਨੇ ਹੋਣ ਕੁੜੀਆਂ, ਕਰਨੀਆਂ ਰਾਖੀਆਂ ਕੋਈ ਸੁਖਾਲੀਆਂ ਨਾ। ਬਾਹਰੇ ਕਾਂ ਖਾਂਦੇ ਅੰਦਰ ਟੁੱਕਣ ਚੂਹੇ, ਬਾਹਰੇ ਕਾਂ ਖਾਂਦੇ ਅੰਦਰ ਟੁੱਕਣ ਚੂਹੇ, ਲੱਖਾਂ ਹੋਰ ਬਲਾਵਾਂ ਜਾਣ ਟਾਲੀਆਂ ਨਾ, ਲੱਖਾਂ ਹੋਰ ਬਲਾਵਾਂ ਜਾਣ ਟਾਲੀਆਂ ਨਾ। ਦੁੱਲਾ ਭੱਟੀ ਕਹਿੰਦਾ, ਆਖੀਂ ਉਹਨਾਂ ਨੂੰ ਘਰੇ ਜੇ ਟੁੱਕੜ ਹੈ ਨਹੀਂ, ਆਖੀਂ ਉਹਨਾਂ ਨੂੰ ਘਰੇ ਜੇ ਟੁੱਕੜ ਹੈ ਨਹੀਂ, ਲਾ ਕੇ ਨੈਣ ਦੇ ਮਗਰੋਂ ਈ ਤੋਰ ਦੇਵੋ। ਹਾਲੇ ਨਹੀਂ ਵਿਆਹ ਦੇ ਇਹ ਯੋਗ ਮਾਤਾ, ਸਮਾਂ ਨੂਰੇ ਨੂੰ ਅਜੇ ਕੁਝ ਹੋਰ ਦੇਵੋ। ਸਾਂਭੂ ਕਿਸ ਤਰ੍ਹਾਂ ਹਾਲੇ ਕਬੀਲਦਾਰੀ, ਇਸ ਗੱਲ ਤੇ ਮਾਤਾ ਜੀ ਜ਼ੋਰ ਦੇਵੋ। ਸਾਂਭੂ ਕਿਸ ਤਰ੍ਹਾਂ ਹਾਲੇ ਕਬੀਲਦਾਰੀ, ਇਸ ਗੱਲ ਤੇ ਮਾਤਾ ਜੀ ਜ਼ੋਰ ਦੇਵੋ। ਠਾਠ ਬਾਠ ਨਾਲ ਪੁੱਤ ਨੂੰ ਵਿਆਹੂ ਚੰਗਾ, ਵਿਆਹੂ ਦੁੱਲਾ। ਠਾਠ ਬਾਠ ਨਾਲ ਪੁੱਤ ਨੂੰ ਵਿਆਹੂ ਦੁੱਲਾ, ਹੋਰ ਨੱਚਣ ਕਲਹਿਰੀ ਹਾਲੇ ਮੋਰ ਦੇਵੋ, ਹੋਰ ਨੱਚਣ ਕਲਹਿਰੀ ਹਾਲੇ ਮੋਰ ਦੇਵੋ। ਕਹਿੰਦਾ ਹੋ ਜਾਣ ਦੇ ਕੋਈ ਨਾ, ਇਹਨੂੰ ਵਿਆਹੁਣ ਜੋਗਰਾ ਹੋ ਜਾਣ ਦੇ, ਮੇਰੀ ਨਿਗਾਹ 'ਚ ਹੀ ਆ। ਜਦੋਂ ਵਿਆਹੁਣ ਜੋਗਰਾ ਹੋ ਗਿਆ, ਠਾਠ ਬਾਠ ਨਾਲ ਵਿਆਹ ਕੇ ਲਿਆਵਾਂਗੇ, ਤੂੰ ਚਿੰਤਾ ਨਾ ਕਰ ਮਾਤਾ। ਕਈ ਦਿਨਾਂ ਪਿੱਛੋਂ ਦੁੱਲਾ ਘੋੜੀ ਚੜ੍ਹਿਆ, ਬੱਗਾਂ ਵਾਲੇ ਜਦ ਪਾਸੇ ਨੂੰ ਆਂਵਦਾ ਏ। ਕਈ ਦਿਨਾਂ ਪਿੱਛੋਂ ਦੁੱਲਾ ਘੋੜੀ ਚੜ੍ਹਿਆ, ਬੱਗਾਂ ਵਾਲੇ ਜਦ ਪਾਸੇ ਨੂੰ ਆਂਵਦਾ ਏ। ਨਾਲ ਸਾਥੀਆਂ ਖੇਡਦਾ ਖੁੱਦੋ ਖੁੰਡੀ, ਉਹਦੇ ਨੂਰ ਖਾਂ ਨਜ਼ਰ ਆ ਜਾਂਵਦਾ ਏ। ਨੂਰੇ ਪੁੱਤਰਾ ਉਰੇ ਆ ਆਖ ਦੁੱਲਾ, ਉਹਨੂੰ ਪਿਆਰ ਦੇ ਨਾਲ ਬੁਲਾਂਵਦਾ ਏ। ਸਮੇਤ ਸਾਥੀਆਂ ਦੌੜ ਕੇ ਆਵੇ ਨੂਰਾ, ਅੱਬਾ ਜਾਨ ਸਲਾਮ ਆ ਆਂਵਦਾ ਏ, ਅੱਬਾ ਜਾਨ ਸਲਾਮ ਆ ਆਂਵਦਾ ਏ।
گھوڑی تے چڑھیا جاندا دلہ کئی دناں بعد۔ بگاں والے پاسے ਨੂਰ ਖਾਂ اپنے ساتھیاں نال کھیڈ رہیا ਨੂਰਾ، ਤਾਂ ਉਹਨੂੰ ਬੋਲ ਮਾਰ ਕੇ ਸੱਦ ਲਿਆ ਕੋਲੇ। ਦੁੱਲਾ ਭੱਟੀ ਕਹਿੰਦਾ, ਵਾਲੇਕੁਮ ਸਲਾਮ ਹੈ ਬਰਖੁਰਦਾਰੋ, ਆਜੋ ਤੁਸਾਂ ਨੂੰ ਗੱਲ ਸਮਝਾਵਣੀ ਐ। ਤੇਰੀ ਅੰਮਾ ਓਏ ਨੂਰਿਆ ਆਖਦੀ ਸੀ, ਪਗੜੀ ਨੂਰੇ ਨੂੰ ਹੁਣੇ ਬੰਨ੍ਹਾਵਣੀ ਐ। ਤੇਰੀ ਅੰਮਾ ਓਏ ਨੂਰਿਆ ਆਖਦੀ ਸੀ, ਪਗੜੀ ਨੂਰੇ ਨੂੰ ਹੁਣੇ ਬੰਨ੍ਹਾਵਣੀ ਐ। ਮੈਂ ਕਿਹਾ ਨੂਰੇ ਨੂੰ ਪਗੜੀ ਦਾ ਹੱਕ ਹੈ ਨਹੀਂ। ਮੈਂ ਕਿਹਾ ਨੂਰੇ ਨੂੰ ਪਗੜੀ ਦਾ ਹੱਕ ਹੈ ਨਹੀਂ। ਰਾਠਾਂ ਵਾਲੀ ਜੇ ਨਾ ਜੁਰਤ ਵਿਖਾਵਣੀ ਐ। ਪਗੜੀ ਬੰਨ੍ਹਣ ਲਈ ਕਬੀਲੇ ਦੇ ਗੱਭਰੂਆਂ ਨੂੰ ਤਾਕਤ ਬਾਜੂਆਂ ਦੀ ਪਵੇ ਪਰਖਾਵਣੀ ਐ। ਤਾਕਤ ਬਾਜੂਆਂ ਦੀ ਪਵੇ ਪਰਖਾਵਣੀ ਐ। ਨੂਰਾ ਕਹਿੰਦਾ, ਅਸੀਂ ਰਾਠ ਕਬੀਲੇ ਦੇ ਗੱਭਰੂ ਹਾਂ। ਕਹਿੰਦਾ, ਅੱਬਾ ਜਾਨ, ਅਸੀਂ ਰਾਠ ਕਬੀਲੇ ਦੇ ਗੱਭਰੂ ਹਾਂ, ਕਰੋ ਕਾਸ ਤੋਂ ਸਾਡੇ ਤੇ ਸ਼ੱਕ ਅੱਬਾ? ਆਵੇ ਸਾਡੀ ਜੇ ਪਿੰਡੀ ਤੇ ਕੋਈ ਚੜ੍ਹ ਕੇ, ਅਸੀਂ ਓਸ ਦਾ ਮੋੜ ਦਈਏ ਨੱਕ ਅੱਬਾ। ਸਾਡੇ ਬਾਜੂਏਂ ਜ਼ੋਰ ਹੈ ਲੋਹੜਿਆਂ ਦਾ, ਜਦੋਂ ਮਰਜ਼ੀ ਲਿਓ ਪਰਖ ਤੱਕ ਅੱਬਾ। ਮੈਨੂੰ ਕਾਸ ਤੋਂ ਤੁਸਾਂ ਅਯੋਗ ਸਮਝੋ, ਪਗੜੀ ਬੰਨ੍ਹਣ ਦਾ ਕਾਹਤੋਂ ਨਹੀਂ ਹੱਕ ਅੱਬਾ? ਪਗੜੀ ਬੰਨ੍ਹਣ ਦਾ ਕਾਹਤੋਂ ਨਾ ਹੱਕ ਅੱਬਾ? ਦੁੱਲਾ ਭੱਟੀ ਕਹਿੰਦਾ, ਪੁੱਤਰ ਨੂਰਿਆ, ਗੱਲ ਤੇਰੀ ਠੀਕ ਹੈ ਵੇ। ਪੁੱਤਰ ਨੂਰਿਆ, ਗੱਲ ਤੇਰੀ ਠੀਕ ਹੈ ਵੇ, ਹੋਰ ਚੀਜ਼ ਕੋਈ ਤੁਸਾਂ ਦੇ ਤੁੱਲ ਕੀ ਐ? ਚੋਬਰ ਹੋ ਰਹੇ ਅੱਖੀਂ ਮੈਂ ਵੇਖਦਾ ਹਾਂ, ਇਸ ਗੱਲ ਦੀ ਮੈਨੂੰ ਵੀ ਭੁੱਲ ਕੀ ਐ? ਗੱਭਰੂ ਹੋ ਕੇ ਓਏ ਰੋਟੀਆਂ ਪਾੜ ਪੈ ਗਏ, ਪਤਾ ਨਹੀਂ ਖਲਾਵਣੇ ਗੁੱਲ ਕੀ ਐ। ਪਗੜੀ ਫੇਰ ਬਰਾਦਰੀ ਵਿੱਚ ਬੱਝੇ, ਪਤਾ ਹੋਵੇ ਜੇ ਪੱਗ ਦਾ ਮੁੱਲ ਕੀ ਐ। ਪਗੜੀ ਫੇਰ ਬਰਾਦਰੀ ਵਿੱਚ ਬੱਝੇ, ਪਤਾ ਲੱਗੇ ਜੇ ਪੱਗ ਦਾ ਮੁੱਲ ਕੀ ਐ। ਨੂਰਾ ਕਹਿੰਦਾ ਮੋੜ ਕੇ, ਕਹਿੰਦਾ, ਫੇਰ ਤੁਸੀਂ ਹੀ ਦੱਸੋ ਅੱਬਾ ਜਾਨ ਸਾਨੂੰ, ਕਰਨਾ ਚਾਹੀਦਾ ਸਾਨੂੰ ਕੰਮ ਕਾਜ ਕਿਹੜਾ? ਫੇਰ ਤੁਸੀਂ ਹੀ ਦੱਸੋ ਅੱਬਾ ਜਾਨ ਸਾਨੂੰ, ਕਰਨਾ ਚਾਹੀਦਾ ਸਾਨੂੰ ਕੰਮ ਕਾਜ ਕਿਹੜਾ? ਤੁਹਾਡੀ ਗੱਲ ਨੂੰ ਧਿਆਨ ਦੇ ਨਾਲ ਸੁਣੀਏ, ਗੱਭਰੂ ਹੋ ਗਏ ਵਿਖਾਉਣ ਦਾ ਰਾਜ ਕਿਹੜਾ? ਪੱਗ ਬੰਨ੍ਹਣ ਦਾ ਹੱਕ ਹੈ ਕਿਵੇਂ ਮਿਲਣਾ, ਕਰੀਏ ਏਸ ਦਾ ਅਸੀਂ ਇਲਾਜ ਕਿਹੜਾ? ਪਗੜੀ ਰੇਤ ਦੇ ਵਿੱਚ ਜੋ ਕੰਮ ਰੋਲੇ, ਅਸੂਲ ਕਰ ਦਈਏ ਨਜ਼ਰਅੰਦਾਜ਼ ਕਿਹੜਾ? ਦੱਸੋ, ਕਹਿੰਦਾ, ਕੀ ਕਰਕੇ ਦਿਖਾਈਏ ਅਸੀਂ, ਗੱਭਰੂ ਹੋਣ ਦਾ ਸਬੂਤ ਕਿਸ ਤਰ੍ਹਾਂ ਦਈਏ? ਦੁੱਲਾ ਕਹਿੰਦਾ, ਭੱਟੀ ਰਾਜਪੂਤਾਂ ਵਿਰਕ ਅਹੀਰ ਖਰਲਾਂ, ਭੱਟੀ ਰਾਜਪੂਤਾਂ ਵਿਰਕ ਅਹੀਰ ਖਰਲਾਂ, ਆਉਂਦੀ ਇਹਨਾਂ ਦੀ ਤੁਰੀ ਰਵਾਇਤ ਬੱਚਾ। ਮੁੰਡਾ ਜਦੋਂ ਕੋਈ ਗੱਭਰੂ ਹੋਵਦਾ ਏ, ਉਹਦੇ ਲਈ ਜ਼ਰੂਰੀ ਨਹਾਇਤ ਬੱਚਾ। ਡਾਕਾ ਮਾਰੇ ਕੋਈ, ਲੁੱਟ ਖੋਹ ਆਵੇ ਕਰਕੇ, ਡੰਗਰ ਚੌਧਰੀਆਂ ਦੇ ਖੋਲ੍ਹੇ ਹਦਾਇਤ ਬੱਚਾ। ਪਗੜੀ ਬੰਨ੍ਹਣ ਦਾ ਹੱਕ ਫਿਰ ਮਿਲੇ ਉਹਨੂੰ, ਗੱਲਾਂ ਧਾਰੇ ਉਹ ਸੱਚੀ ਜਿਉਂ ਐਤ ਬੱਚਾ, ਗੱਲਾਂ ਧਾਰੇ ਜਿਉਂ ਸੱਚੀ ਉਹ ਐਤ ਬੱਚਾ। ਕਹਿੰਦਾ ਕੋਈ ਡਾਕਾ ਧਾੜਾ ਮਾਰ ਕੇ ਦਿਖਾਵੇ, ਚੌਧਰੀਆਂ ਦੇ ਡੰਗਰ ਖੋਲ੍ਹ ਕੇ ਦਿਖਾਵੇ, ਫੇਰ ਉਹਨੂੰ ਪੱਗ ਬੰਨ੍ਹਣ ਦਾ ਹੱਕ ਮਿਲਦਾ ਸਾਡੀ ਬਰਾਦਰੀ ਦੇ ਵਿੱਚ।
ਇਹ ਗੱਲਾਂ ਕਹਿ ਦੁੱਲਾ ਤਾਂ ਤੁਰ ਗਿਆ ਏ, ਇਹ ਗੱਲਾਂ ਕਹਿ ਦੁੱਲਾ ਤਾਂ ਤੁਰ ਗਿਆ ਏ। ਨੂਰੇ ਹੋਰਾਂ ਨੇ ਮਨੀਂ ਵਸਾ ਲਈਆਂ। ਲੱਭਣ ਘਰ ਕੋਈ ਲੱਗ ਪਏ ਚੌਧਰੀ ਦਾ, ਨਜ਼ਰਾਂ ਫਤਿਹ ਕੀ ਪਿੰਡ ਟਿਕਾ ਲਈਆਂ। ਟਿਕੀ ਰਾਤ ਤੋਂ ਚੌਧਰੀ ਘਰੇ ਜਾ ਕੇ ਇੱਕ ਊਠ ਦੋ ਘੋੜੀਆਂ ਚੁਰਾ ਲਈਆਂ। ਆਪੋ ਆਪਣੇ ਘਰਾਂ ਨੂੰ ਸਾਥੀ ਬਾਗੇ, ਲਿਆ ਕੇ ਹਵੇਲੀ 'ਚ ਨੂਰੇ ਬਹਾ ਲਈਆਂ। ਆਪੋ ਆਪਣੇ ਘਰਾਂ ਨੂੰ ਸਾਥੀ ਬਾਗੇ, ਲਿਆ ਕੇ ਹਵੇਲੀ 'ਚ ਨੂਰੇ ਬੰਨ੍ਹਾ ਲਈਆਂ। ਥੋੜ੍ਹੇ ਦਿਨਾਂ ਬਾਅਦ ਫਤਿਹ ਕੀ ਪਿੰਡ ਦੇ ਚੌਧਰੀਆਂ ਦੀਆਂ ਦੋ ਘੋੜੀਆਂ ਤੇ ਇੱਕ ਊਠ ਖੋਲ੍ਹ ਲਿਆਏ ਨੂਰੇ ਦੇ ਸਾਥੀ, ਨਾਲ ਨਾਲ ਨੂਰਾ, ਲਿਆ ਕੇ ਘਰੇ ਬੰਨ੍ਹ ਤੇ। ਮੁੰਡੇ ਤਾਂ ਵਗ ਗਏ ਆਪੋ ਆਪਣੇ ਘਰਾਂ ਨੂੰ, ਨੂਰਾ ਆਪਣੇ ਕਮਰੇ 'ਚ ਪੈ ਗਿਆ। ਦਿਨ ਚੜ੍ਹੇ ਜਦੋਂ, ਵੱਡੇ ਤੜਕੇ ਦੁੱਲਾ ਉੱਠਿਆ, ਗੇੜਾ ਦਿੱਤਾ ਵਿਹੜੇ 'ਚ, ਉਹਨੇ ਦੇਖਿਆ ਵੀ ਆਹ ਓਪਰੇ ਜਿਹੇ ਡੰਗਰ ਕਿਹਦੇ ਬੈਠੇ ਨੇ। ਉਹ ਫੁੱਲਰਾਂ ਨੂੰ ਪੁੱਛਦਾ, ਕਹਿੰਦਾ, ਆਹ ਡੰਗਰ ਕੌਣ ਲਿਆਇਆ? ਆਪਣੇ ਤਾਂ ਇਹ ਹੈ ਨਹੀਂ ਓਪਰੀਆਂ ਜਿਹੀਆਂ ਘੋੜੀਆਂ। ਫੁੱਲਰਾਂ ਨੂੰ ਕਿਵੇਂ ਕਹਿ ਰਿਹਾ, ਇੱਕ ਕੋਰੜੇ ਛੰਦ ਰਾਹੀਂ ਮੈਂ ਤੁਹਾਡੀ ਨਜ਼ਰ ਕਰਨ ਲੱਗਿਆ, ਜੋ ਦੁੱਲਾ ਭੱਟੀ ਫੁੱਲਰਾਂ ਨੂੰ ਪੁੱਛ ਰਿਹਾ ਉਹਨਾਂ ਨੂਰੇ ਹੋਰਾਂ ਦੇ ਲਿਆਂਦੇ ਹੋਏ ਡੰਗਰਾਂ ਬਾਰੇ। ਵੱਡੇ ਤੜਕੇ ਜੇ ਜਦੋਂ ਦੁੱਲਾ ਜਾਗਿਆ, ਵੱਡੇ ਤੜਕੇ ਜੇ ਜਦੋਂ ਦੁੱਲਾ ਜਾਗਿਆ, ਊਠ ਅਤੇ ਘੋੜੀਆਂ ਦਾ ਪਤਾ ਲੱਗ ਗਿਆ। ਕੌਣ ਸੀ ਹਵੇਲੀ ਰਾਤੀਂ ਆਇਆ ਫੁੱਲਰਾਂ, ਆਹ ਕੌਣ ਘੋੜੀਆਂ ਲਿਆਇਆ ਫੁੱਲਰਾਂ? ਦੱਸ ਆਹ ਕੌਣ ਘੋੜੀਆਂ ਲਿਆਇਆ ਫੁੱਲਰਾਂ? ਓਪਰਾ ਜਿਹਾ ਊਠ, ਖੜ੍ਹੀਆਂ ਦੋ ਘੋੜੀਆਂ, ਲਾਲ ਜਿਹੀ ਤੇ ਬੱਗੀ ਆਪਣੀਆਂ ਥੋੜ੍ਹੀਆਂ। ਓਪਰਾ ਜਿਹਾ ਊਠ, ਖੜ੍ਹੀਆਂ ਦੋ ਘੋੜੀਆਂ, ਲਾਲ ਜਿਹੀ ਤੇ ਬੱਗੀ ਆਪਣੀਆਂ ਥੋੜ੍ਹੀਆਂ। ਇੱਥੇ ਕਿਹਨੇ ਮਾਲ ਇਹ ਪਹੁੰਚਾਇਆ ਫੁੱਲਰਾਂ? ਇਹ ਕੌਣ ਘੋੜੀਆਂ ਲਿਆਇਆ ਫੁੱਲਰਾਂ? ਦੱਸ ਇਹ ਕੌਣ ਘੋੜੀਆਂ ਲਿਆਇਆ ਫੁੱਲਰਾਂ? ਮੈਂ ਤੇ ਮੇਰੇ ਸਾਥੀ ਤਾਂ ਲਿਆਏ ਹੀ ਨਹੀਂ, ਮੈਂ ਤੇ ਮੇਰੇ ਸਾਥੀ ਤਾਂ ਲਿਆਏ ਹੀ ਨਹੀਂ, ਅਸੀਂ ਇਹ ਡੰਗਰ ਚਰਾਏ ਹੀ ਨਹੀਂ। ਕਿਹਨੇ ਇਹ ਕਰਮ ਕਮਾਇਆ ਫੁੱਲਰਾਂ? ਆਹ ਕੌਣ ਘੋੜੀਆਂ ਲਿਆਇਆ ਫੁੱਲਰਾਂ? ਮੈਂ ਨਾ ਕਿਸੇ ਤਾਈਂ ਆਖਿਆ ਚਰਾਉਣ ਨੂੰ, ਸ਼ਰੇਆਮ ਲਿਆ ਕੇ ਵਿਹੜੇ 'ਚ ਬੰਨ੍ਹਾਉਣ ਨੂੰ। ਮੈਂ ਨਾ ਕਿਸੇ ਤਾਈਂ ਆਖਿਆ ਚਰਾਉਣ ਨੂੰ, ਸ਼ਰੇਆਮ ਲਿਆ ਕੇ ਵਿਹੜੇ 'ਚ ਬੰਨ੍ਹਾਉਣ ਨੂੰ। ਨਾ ਹੀ ਮੈਨੂੰ ਕਿਸੇ ਨੇ ਬਤਾਇਆ ਫੁੱਲਰਾਂ, ਇਹ ਕੌਣ ਘੋੜੀਆਂ ਲਿਆਇਆ ਫੁੱਲਰਾਂ? ਨੀ ਦੱਸ ਇਹ ਕੌਣ ਘੋੜੀਆਂ ਲਿਆਇਆ ਫੁੱਲਰਾਂ? ਬੰਨ੍ਹ ਗਿਆ ਕਿਵੇਂ ਕੋਈ ਬਚਾ ਕੇ ਕੰਨੀਆਂ, ਬੰਨ੍ਹ ਗਿਆ ਕਿਵੇਂ ਕੋਈ ਬਚਾ ਕੇ ਕੰਨੀਆਂ, ਕਿੱਥੋਂ ਦੀ ਟਪਾ ਕੇ ਨੇ ਅੰਦਰ ਬੰਨ੍ਹੀਆਂ, ਕੁੰਡਾ ਪਿਆ ਅੰਦਰੋਂ ਲਗਾਇਆ ਫੁੱਲਰਾਂ। ਬੰਨ੍ਹ ਗਿਆ ਕਿਵੇਂ ਕੋਈ ਬਚਾ ਕੇ ਕੰਨੀਆਂ, ਕਿੱਥੋਂ ਦੀ ਟਪਾ ਕੇ ਨੇ ਅੰਦਰ ਬੰਨ੍ਹੀਆਂ, ਕੁੰਡਾ ਪਿਆ ਅੰਦਰੋਂ ਲਗਾਇਆ ਫੁੱਲਰਾਂ। ਆਹ ਕੌਣ ਘੋੜੀਆਂ ਲਿਆਇਆ ਫੁੱਲਰਾਂ? ਨੀ ਦੱਸ ਆਹ ਕੌਣ ਘੋੜੀਆਂ ਲਿਆਇਆ ਫੁੱਲਰਾਂ? ਉੱਤਰ ਨਹੀਂ ਆਈਆਂ ਆਪੇ ਆਕਾਸ਼ ਤੋਂ, ਉੱਤਰ ਨਹੀਂ ਆਈਆਂ ਆਪੇ ਆਕਾਸ਼ ਤੋਂ, ਤੈਨੂੰ ਜੇ ਵਿੜਕ ਦੱਸਦੀ ਨਾ ਕਾਸ ਤੋਂ। ਕਿਹੜੀ ਗੱਲੋਂ ਭੇਤ ਤੂੰ ਛੁਪਾਇਆ ਫੁੱਲਰਾਂ? ਇਹ ਕੌਣ ਘੋੜੀਆਂ ਲਿਆਇਆ ਫੁੱਲਰਾਂ? ਦੱਸ ਇਹ ਕੌਣ ਘੋੜੀਆਂ ਲਿਆਇਆ ਫੁੱਲਰਾਂ?
ਜੇ ਪਤਾ ਬਲਬੀਰ ਲੱਗ ਗਿਆ ਮੰਡੇਰ ਨੂੰ, ਜੇ ਪਤਾ ਬਲਬੀਰ ਲੱਗ ਗਿਆ ਮੰਡੇਰ ਨੂੰ, ਲਿਖ ਕੇ ਹਵਾਲ ਦੇਊ ਪ੍ਰੇਮ ਸ਼ੇਰ ਨੂੰ। ਜਾਊਗਾ ਸਭਾ 'ਚ ਫਿਰ ਗਾਇਆ ਫੁੱਲਰਾਂ, ਇਹ ਕੌਣ ਘੋੜੀਆਂ ਲਿਆਇਆ ਫੁੱਲਰਾਂ, ਦੱਸ ਇਹ ਕੌਣ ਘੋੜੀਆਂ ਲਿਆਇਆ ਫੁੱਲਰਾਂ। ਫੁੱਲਰਾਂ ਕਹਿੰਦੀ, ਮੈਂ ਕੀ ਜਾਣਾਂ ਹੁਣ ਬੰਨ੍ਹ ਗਿਆ ਕੌਣ ਲਿਆ ਕੇ, ਮੈਂ ਕੀ ਜਾਣਾਂ ਹੁਣ ਬੰਨ੍ਹ ਗਿਆ ਕੌਣ ਲਿਆ ਕੇ, ਬੰਦਾ ਕੌਣ ਜੋ ਘੋੜੀਆਂ ਲਿਆਇਆ ਰਾਤੀਂ। ਜਾਗੋ ਮੀਚੀ ਜਿਹੀ ਵਿੱਚ ਲੰਘੀ ਰਾਤ ਸਾਰੀ, ਕੁੰਡਾ ਕਿਸੇ ਨੇ ਨਹੀਂ ਖੜਕਾਇਆ ਰਾਤੀਂ। ਬਿੜਕ ਲੱਗੀ ਨਾ ਕਦੋਂ ਇਹ ਕੰਮ ਹੋਇਆ, ਲਿਆ ਕੇ ਮਾਲ ਇਹ ਕਦੋਂ ਬੰਨ੍ਹਾਇਆ ਰਾਤੀਂ। ਅੱਧੀ ਰਾਤ ਤੋਂ ਟੱਪੀ ਸੀ ਰਾਤ ਅੱਧੀ, ਨੂਰਾ ਕੱਲਾ ਹੀ ਨ੍ਹੇਰੇ ਜੇ ਆਇਆ ਰਾਤੀਂ, ਨੂਰਾ ਕੱਲਾ ਹੀ ਨ੍ਹੇਰੇ ਜੇ ਆਇਆ ਰਾਤੀਂ। ਦੁੱਲਾ ਭੱਟੀ ਕਹਿੰਦਾ, ਹਈ ਸ਼ਾਵਾ ਮੈਂ ਬੁੱਝ ਗਿਆ ਗੱਲ ਸਾਰੀ। ਕਹਿੰਦਾ, ਹਈ ਸ਼ਾਵਾ ਮੈਂ ਬੁੱਝ ਗਿਆ ਗੱਲ ਸਾਰੀ, ਚਾਨਣ ਫੁੱਲਰਾਂ ਮੈਨੂੰ ਸਭ ਹੋ ਗਿਆ ਏ। ਕਈ ਦਿਨ ਹੋ ਗਏ ਗੱਲਬਾਤ ਕੀਤੀ, ਬਚਨ ਅਸਾਂ ਦਾ ਨੂਰੇ ਨੂੰ ਪੋ ਗਿਆ ਏ। ਤੇਰਾ ਨੂਰਾ ਹੁਣ ਵਿੱਚ ਬਰਾਦਰੀ ਦੇ, ਛਾਤੀ ਕੱਢ ਕੇ ਰਾਠ ਖਲੋ ਗਿਆ ਏ। ਪੱਗ ਬੰਨ੍ਹਣ ਦਾ ਹੱਕ ਹੁਣ ਹੈ ਉਹਨੂੰ, ਇਹੀ ਦੱਸਣ ਲਈ ਕੰਮ ਕਰ ਉਹ ਗਿਆ ਏ, ਇਹੀ ਦੱਸਣ ਲਈ ਕੰਮ ਕਰ ਉਹ ਗਿਆ ਏ। ਕਰ ਕੇ ਕੰਮ ਇਹ ਨੂਰੇ ਵਿਖਾਏ ਦਿੱਤਾ, ਪਰਦਾ ਇਸ ਤੇ ਆਪਾਂ ਹੁਣ ਪਾ ਦਈਏ ਨੀ। ਲਿਆਉਣਾ ਸੱਦ ਕੇ ਪਿਰਥੇ ਤੇ ਰੂੜੇ ਤਾਈਂ, ਕਿਧਰੇ ਘੋੜੀਆਂ ਇਹ ਛੁਪਾ ਦਈਏ ਨੀ। ਦਿਨ ਚੜ੍ਹਦੇ ਨੂੰ ਖੋਜੀ ਕੋਈ ਪੈੜ ਕੱਢੂ, ਨ੍ਹੇਰੇ ਨ੍ਹੇਰੇ ਇਹ ਕੰਮ ਮੁਕਾ ਦਈਏ ਨੀ। ਦੋਵੇਂ ਘੋੜੀਆਂ ਊਠ ਨੂੰ ਕੱਢ ਇੱਥੋਂ, ਰਾਸਗੀਰ ਦੇ ਕੋਲ ਪਹੁੰਚਾ ਦਈਏ ਨੀ, ਰਾਸਗੀਰ ਦੇ ਕੋਲ ਪਹੁੰਚਾ ਦਈਏ ਨੀ। ਦੁੱਲਾ ਨੇਜਾ ਕਿਰਪਾਨ ਚੁੱਕ ਤੁਰ ਪਿਆ ਏ, ਦੁੱਲਾ ਨੇਜਾ ਕਿਰਪਾਨ ਚੱਕ ਤੁਰ ਪਿਆ ਏ, ਸੱਦ ਪਿਰਥਾ ਤੇ ਰੂੜਾ ਲਿਆਂਦੇ ਜਾ ਰਹੇ ਜੀ। ਤਿੰਨ ਆਪਣੀਆਂ ਘੋੜੀਆਂ ਨਾਲ ਲੈ ਕੇ, ਤਿੰਨੇ ਡੰਗਰ ਉਹ ਕੱਢਦੇ ਬਾਹਰ ਹੈ ਜੀ। ਰਾਸਗੀਰ ਦੇ ਕੋਲ ਪਹੁੰਚਾਏ ਦਿੱਤੇ, ਲਾਹ ਤਾ ਸੀਸ ਤੋਂ ਫਿਕਰ ਦਾ ਭਾਰ ਹੈ ਜੀ। ਰਾਸਗੀਰ ਵੀ ਪਾਂਧਾ ਕੋਈ ਪੁੱਛਿਆ ਨਾ, ਰਾਸਗੀਰ ਵੀ ਪਾਂਧਾ ਕੋਈ ਪੁੱਛਿਆ ਨਾ, ਟਪਾ ਤੇ ਉਹਨੇ ਦਰਿਆਵਾਂ ਉਹ ਪਾਰ ਹੈ ਜੀ। ਮੁੱਦਾ ਖਤਮ ਕਰਕੇ ਮਾਲ ਚੋਰੀ ਦੇ ਦਾ, ਤਿੰਨੇ ਘਰਾਂ ਨੂੰ ਆਏ ਪਧਾਰ ਹੈ ਜੀ। ਲਾਠੀ ਵਾਲੇ ਦਾ ਚੱਲਦਾ ਰਾਜ ਇੱਥੇ, ਰਾਜਾ ਬਾਬੂ ਨਾ ਕੋਈ ਸਰਕਾਰ ਹੈ ਜੀ। ਲਾਠੀ ਵਾਲੇ ਦਾ ਚੱਲਦਾ ਰਾਜ ਇੱਥੇ, ਰਾਜਾ ਬਾਬੂ ਨਾ ਕੋਈ ਸਰਕਾਰ ਹੈ ਜੀ। ਜਿਹਦੇ ਡੰਗਰ ਚੋਰੀ ਰੌਲਾ ਪੈ ਗਿਆ ਏ, ਮੱਚ ਗਈ ਉੱਥੇ ਹਾਹਾਕਾਰ ਹੈ ਜੀ। ਖੋਜੀ ਸੱਦ ਲਿਆ ਪੈੜ ਨੂੰ ਕੱਢਣ ਵਾਲਾ, ਖੋਜੀ ਸੱਦ ਲਿਆ ਪੈੜ ਨੂੰ ਕੱਢਣ ਵਾਲਾ, ਭਾਲੂ ਮਹਿਕਮਾ ਹੋਇਆ ਖਬਰਦਾਰ ਹੈ ਜੀ। ਪੈੜ ਫਤਿਹਕੀ ਤੋਂ ਆ ਗਈ ਪਿੰਡੀ ਭੱਟੀਆਂ ਨੂੰ, ਪੈੜ ਫਤਿਹਕੀ ਤੋਂ ਆ ਗਈ ਪਿੰਡੀ ਭੱਟੀਆਂ ਨੂੰ, ਇੱਧਰ ਹੀ ਆਏ ਨੇ ਕਰਨ ਵਿਚਾਰ ਹੈ ਜੀ। ਪੈੜ ਆ ਕੇ ਹੈ ਦੁੱਲੇ ਦੇ ਘਰੇ ਵੜ ਗਈ, ਪੈੜ ਆ ਕੇ ਹੈ ਦੁੱਲੇ ਦੇ ਘਰੇ ਵੜ ਗਈ, ਪੈੜੂ ਆਖਦਾ ਛਾਤੀ ਹੱਥ ਮਾਰ ਹੈ ਜੀ। ਚੱਲੋ ਚੌਧਰੀਆਂ ਕੋਲੇ ਚੋਰ ਫੜ ਲਿੱਤਾ, ਦੱਸਣ ਪਹੁੰਚ ਕੇ ਹਾਲ ਵਿਚਾਰ ਹੈ ਜੀ। ਨਾਲ ਚੱਲ ਪਏ ਚੌਧਰੀ ਮਾਲਕਾਂ ਦੇ, ਮੰਡੇਰਾ ਪਹੁੰਚ ਗਏ ਦੁੱਲੇ ਦੇ ਬਾਰ ਹੈ ਜੀ, ਮੰਡੇਰਾ ਪਹੁੰਚ ਗਏ ਦੁੱਲੇ ਦੇ ਬਾਰ ਹੈ ਜੀ। ਲਓ, ਜਿਹੜੇ ਨੂਰੇ ਹੋਰਾਂ ਨੇ ਡੰਗਰ ਚਰਾ ਕੇ ਲਿਆਂਦੇ ਤੇ ਦਰਿਆਵਾਂ ਪਾਰ ਟਪਾ ਤੇ ਰਾਸਗੀਰ ਕੋਲ ਪਹੁੰਚਾ ਤੇ ਦੁੱਲੇ ਨੇ, ਦੁੱਲੇ ਦੇ ਸਾਥੀਆਂ ਨੇ।
ਤੜਕੇ ਜਦੋਂ ਡੰਗਰਾਂ ਵਾਲਿਆਂ ਨੂੰ ਪਤਾ ਲੱਗਿਆ, ਫਤਿਹ ਕੀ ਤੋਂ ਪੈੜ ਦੱਬ ਲਿਆਂਦੀ, ਦੁੱਲੇ ਦੀ ਹਵੇਲੀ ਆ ਵੜੀ। ਨਾਲ ਲੈ ਕੇ ਚੌਧਰੀਆਂ ਨੂੰ ਡੰਗਰਾਂ ਦੇ ਮਾਲਕ ਦੁੱਲੇ ਦੇ ਘਰੇ ਆ ਗਏ। ਅਗਲੀ ਕਹਾਣੀ ਜਾਣਨ ਲਈ ਅਗਲੇ ਐਪੀਸੋਡ ਦੀ ਉਡੀਕ ਕਰੋ। ਪਿਛਲੀ ਕਹਾਣੀ ਜਾਣਨ ਲਈ ਪਿਛਲੇ ਐਪੀਸੋਡ ਦੇਖੋ। ਇਤਿਹਾਸ ਬੋਲਦਿਆਂ ਤੋਂ ਬਹੁਤ ਗਲਤੀਆਂ, ਫਲਤੀਆਂ, ਭੁੱਲਾਂ, ਚੁੱਕਾਂ, ਤਰੁੱਟੀਆਂ ਰਹਿ ਗਈਆਂ ਹੋਣਗੀਆਂ। ਸੰਗਤ ਬਖਸ਼ਣ ਯੋਗ ਹੈ, ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।